Mahabharat ਦਾ ਯੁੱਧ ਸਮਾਪਤ ਹੋ ਚੁੱਕਾ ਸੀ ਤੇ ਭੀਸ਼ਮ ਪਿਤਾਮਾ ਤੀਰਾਂ ਦੀ ਸੇਜ ਤੇ ਲੰਮੇ ਪਏ ਹੋਏ ਸੀਗੇ, ਕਿਉਂਕਿ ਭੀਸ਼ਮ ਪਿਤਾਮਾ ਨੂੰ ਇੱਛਾ ਮ੍ਰਿਤੂ ਦਾ ਵਰ ਸੀਗਾ, ਉਹਨਾਂ ਨੂੰ ਕੋਈ ਨਹੀਂ ਮਾਰ ਸਕਦਾ ਸੀ। ਉਹ ਜਦੋਂ ਚਾਹੁੰਦੇ ਉਦੋਂ ਉਹਨਾਂ ਨੇ ਪ੍ਰਾਣ ਤਿਆਗਣੇ ਸੀਗੇ। ਚਲੋ ਪਾਂਡਵ ਜਿੱਤ ਗਏ, ਯੁਧਿਸ਼ਠਰ ਮਹਾਰਾਜ ਬਣ ਗਿਆ। ਪਾਂਡਵ ਸਾਰਾ ਪਰਿਵਾਰ ਲੈ ਕੇ ਨਾ ਭੀਸ਼ਮ ਪਿਤਾਮਾ ਕੋਲ ਗਏ ਵੀ ਉਹਨਾਂ ਦਾ ਆਖਰੀ ਟਾਈਮ ਹੈ, ਉਹਨਾਂ ਤੋਂ ਕੋਈ ਧਰਮ ਦਾ ਉਪਦੇਸ਼ ਲੈਂਦੇ ਹਾਂ। ਮਹਾਰਾਜ ਯੁਧਿਸ਼ਠਰ ਨੇ ਭੀਸ਼ਮ ਪਿਤਾਮਾ ਨੂੰ ਕਿਹਾ ਵੀ ਪਿਤਾਮਾ, ਤੁਸੀਂ ਸਾਰੀ ਜ਼ਿੰਦਗੀ ਧਰਮ ਤੇ ਡਿੱਗ ਰਹੇ ਹੋ, ਧਰਮ ਤੇ ਅਡੋਲ ਰਹੇ ਹੋ, ਕੋਈ ਧਰਮ ਦਾ ਐਸਾ ਉਪਦੇਸ਼ ਦਿਓ ਵੀ ਮੈਨੂੰ ਰਾਜ ਕਰਨ 'ਚ ਨਾ ਸੁਵਿਧਾ ਹੋਵੇ। ਭੀਸ਼ਮ ਪਿਤਾਮਾ ਨੇ ਉਹਨੂੰ ਧਰਮ ਦੀਆਂ ਬੜੀਆਂ ਗੱਲਾਂ ਦੱਸੀਆਂ, ਬੜੇ ਵਿਚਾਰ ਕੀਤੇ। ਫਿਰ ਦ੍ਰੋਪਦੀ ਨੇ ਭੀਸ਼ਮ ਪਿਤਾਮਾ ਨੂੰ ਸਵਾਲ ਕੀਤਾ, ਕਹਿੰਦੇ ਪਿਤਾਮਾ ਜੇ ਗੁੱਸਾ ਨਾ ਕਰੋ ਤੇ ਇੱਕ ਸਵਾਲ ਪੁੱਛਾਂ? ਭੀਸ਼ਮ ਪਿਤਾਮਾ ਕਹਿੰਦੇ ਵੀ ਪੁੱਛੋ ਬੇਟੀ, ਮੈਂ ਗੁੱਸਾ ਨਹੀਂ ਕਰਦਾ। ਦ੍ਰੋਪਦੀ ਕਹਿੰਦੀ ਤੁਹਾਨੂੰ ਯਾਦ ਹੋਏਗਾ ਜਦੋਂ ਦੁਸ਼ਟ ਦੁਰਯੋਧਨ ਦੀ ਭਰੀ ਸਭਾ ਦੇ ਵਿੱਚ ਦੁਸ਼ਾਸਨ ਮੇਰਾ ਚੀਰ ਹਰਨ ਕਰ ਰਿਹਾ ਸੀ ਤੇ ਤੁਸੀਂ ਉਸ ਸਭਾ ਦੇ ਵਿੱਚ ਮੌਜੂਦ ਸੀਗੇ। ਹੁਣ ਤੁਸੀਂ ਬੜੀਆਂ ਧਰਮ ਕਰਮ ਦੀਆਂ ਗੱਲਾਂ ਕਰਨ ਡਏ ਜੇ, ਉਦੋਂ ਤੁਹਾਡਾ ਇਹ ਧਰਮ ਕਰਮ, ਇਹ ਗਿਆਨ ਸਭ ਕਿੱਥੇ ਗਿਆ ਸੀਗਾ? ਭੀਸ਼ਮ ਪਿਤਾਮਾ ਗੰਭੀਰ ਹੋ ਗਏ, ਉਹਨਾਂ ਜਵਾਬ ਦਿੱਤਾ, ਕਹਿੰਦੇ ਪੁੱਤਰੀ ਤੇਰੀ ਗੱਲ ਨਾ ਬਿਲਕੁਲ ਜਾਇਜ਼ ਹੈ। ਉਦੋਂ ਮੇਰੀਆਂ ਜਿਹੜੀਆਂ ਰਗਾਂ 'ਚ ਖੂਨ ਦੌੜ ਰਿਹਾ ਸੀ ਨਾ, ਉਹ ਪਾਪ ਦੀ ਕਮਾਈ ਦਾ ਖੂਨ ਸੀ, ਅਧਰਮ ਦੀ ਕਮਾਈ ਦਾ ਖੂਨ ਸੀਗਾ, ਤਾਂ ਕਰਕੇ ਮੈਂ ਧਰਮ ਦਾ ਸਾਥ ਨਹੀਂ ਦੇ ਸਕਿਆ। ਪਰ ਹੁਣ ਅਰਜੁਨ ਦੇ ਤੀਰਾਂ ਨੇ ਮੇਰੇ ਸਰੀਰ 'ਚੋਂ ਸਾਰੀ ਰਤ, ਅਧਰਮ ਦਾ ਸਾਰਾ ਅੰਨ ਦਾ ਜਿਹੜਾ ਅਸਰ ਹੈ ਨਾ, ਉਹ ਕੱਢਤਾ ਹੈ, ਤਾਂ ਕਰਕੇ ਹੁਣ ਮੈਂ ਧਰਮ ਦੀ ਗੱਲ ਕਰ ਰਿਹਾ। ਸੋ ਦੋਸਤੋ, ਇਹ ਤੇ ਸੀ maha Bharat ਦੀ ਘਟਨਾ, ਤੇ ਆਪਣੀ ਜ਼ਿੰਦਗੀ 'ਚ ਵੀ ਇਸ ਤਰ੍ਹਾਂ ਹੀ ਹੈ। ਆਪਣੇ ਬੱਚਿਆਂ ਨੂੰ ਹੱਕ ਹਲਾਲ ਦੀ ਕਮਾਈ ਕਰਕੇ ਖਵਾਓ। ਕਦੇ ਜਿਹੜੀ ਵੀ ਦੋ ਨੰਬਰ ਦੇ ਕਮਾਈ ਤੇ ਐਸ਼ ਏ ਜਾਂ ਚੜ੍ਹਾਈ ਹੈ ਨਾ, ਇਹ ਬਾਹਲਾ ਚਿਰ ਬੰਦੇ ਦੀ ਸਥਿਰ ਨਹੀਂ ਰਹਿੰਦੀ, ਅੱਗੇ ਇਹਦੇ ਬਹੁਤ ਕਸ਼ਟ ਝੱਲਣੇ ਪੈਂਦੇ ਨੇ। ਸੋ ਆਪਦੇ ਬੱਚਿਆਂ ਦੀ ਸੋਹਬਤ ਦਾ ਵੀ ਧਿਆਨ ਰੱਖੋ, ਕਿਉਂਕਿ ਦੁਰਯੋਧਨ ਦੀ ਸੋਹਬਤ ਦੇ ਵਿੱਚ ਕਿੱਡੇ ਕਿੱਡੇ ਯੋਧੇ ਮਹਾਰਥੀ ਮਾਰੇ ਗਏ ਭੰਗਦੇ ਪਹਾੜੇ। ਸੋਹਬਤ ਨੂੰ ਬਹੁਤ ਅਸਰ ਕਰਦੀ ਹੈ ਬੰਦੇ ਦੀ ਜ਼ਿੰਦਗੀ ਤੇ। ਸੋ ਆਪਣੀ ਆਪਣੇ ਬੱਚਿਆਂ ਦੀ ਸੋਹਬਤ ਦਾ ਧਿਆਨ ਰੱਖੋ, ਇੱਕ ਨੰਬਰ ਦੀ ਕਮਾਈ ਕਰੋ, ਆਪਦੇ ਬੱਚਿਆਂ ਨੂੰ ਪਾਲੋ ਤੇ ਤੰਦਰੁਸਤ ਜ਼ਿੰਦਗੀ ਜੀਓ।